ਦੱਤਾਤਰੇਯ ਦੇ ਬਾਅਦ ਆਹੀ ਰਹਿ ਗਿਆ ਸੀ। ਉਹਨਾਂ ਨੂੰ ਕਿਹਾ ਜਿਹੜੇ ਪਿੱਛੋਂ ਸਿਰਫ ਭੇਖ ਵਾਲੇ ਰਹੇ। ਦਸਮ ਪਾਤਸ਼ਾਹ ਦੇ ਬਾਅਦ ਅਸੀਂ ਭੇਖ ਵਾਲੇ ਹੀ ਹਾਂ, ਹੋਰ ਕੀ ਆ ਅਸੀਂ? ਕੀ ਆ? ਕੀ ਕਰਦੇ ਹਾਂ? ਉਹੀ ਘੋੜੇ, ਉਹੀ ਬਾਟੇ ਮਾਂਜੀ ਜਾਓ, ਲੰਗਰ ਪਕਾਈ ਜਾਓ, ਛਕੀ ਜਾਓ। ਔਰ ਇਹ ਕਾਹਦੇ ਵਾਸਤੇ ਨੇ? ਉਦੋਂ ਤਾਂ ਜੰਗ ਦਾ ਖਤਰਾ ਸੀ, ਅਗਲੇ ਕਹਿੰਦੇ ਸੀ ਇਹਨੂੰ ਮਿਟਾ ਦਿਓ ਮੁਸਲਮਾਨ। ਅੱਜ ਤਾਂ ਮੁਸਲਮਾਨਾਂ ਤੋਂ ਸਾਨੂੰ ਕੋਈ ਖਤਰਾ ਨਹੀਂ ਹੈ। ਅੱਜ ਉਹ ਸੌਦਾ ਹੈ ਨਹੀਂ, ਜਿਹੜੇ ਸੌਦੇ ਨੂੰ ਖਤਰਾ ਸੀ ਨਾ, ਉਹ ਤਾਂ ਹੈ ਨਹੀਂ ਤੁਹਾਡੇ ਕੋਲ। ਸਿੱਖੀ ਨੂੰ ਖਤਰਾ ਸੀ ਵੀ ਸਿੱਖੀ ਦਾ ਪ੍ਰਚਾਰ ਨਹੀਂ ਹੋਣ ਦੇਣਾ, ਉਹ ਤਾਂ ਹੈ ਹੀ ਨਹੀਂ ਸਾਡੇ ਕੋਲ। ਤੇ ਬਰਛੇ ਕਾਹਦੇ ਵਾਸਤੇ ਨੇ? ਇੱਕ ਦੂਏ ਦੇ ਢਿੱਡ 'ਚ ਦੇਣ ਨੂੰ ਨੇ। ਬੰਦੂਕਾਂ ਕਾਹਦੇ ਵਾਸਤੇ ਨੇ? ਇੱਕ ਦੂਏ ਤੇ ਫਾਇਰ ਕਰਨ ਨੂੰ ਨੇ, ਗੋਲਕ ਵਾਸਤੇ। ਮੱਤ ਮਾਰੀ ਗਈ। ਮਾਇਆ ਮੱਤ ਮਾਰੇ ਦਿੰਦੀ ਹੁੰਦੀ ਹੈ। ਜਦੋਂ ਬਾਣੇ ਨੂੰ ਸਭ ਕੁਝ ਮੰਨ ਲਈਏ ਨਾ, ਫਿਰ ਮੱਤ ਮਾਰੀ ਗਈ ਸਮਝੋ। ਬਾਣੀ ਪਹਿਲਾਂ, ਬਾਣਾ ਬਾਅਦ ਚ। ਬਾਣਾ ਤਾਂ ਆਇਆ ਦਸਮ ਪਾਤਸ਼ਾਹ ਨੇ ਦਿੱਤਾ, ਗੁਰਬਾਣੀ ਤਾਂ ਪਹਿਲਾਂ ਸਾਡੇ ਕੋਲ।
ਬਾਣੀ ਬਾਣੇ ਦਾ ਆਧਾਰ ਨਹੀਂ ਕਹਿੰਦੇ, ਬਾਣਾ ਬਾਣਾ ਬਾਅਦ ਚ ਹੈ।
ਹਾਂ, ਬਾਣੀ ਆਧਾਰ ਹੈ ਸਾਡਾ, ਬਾਣਾ ਆਧਾਰ ਨਹੀਂ ਹੈ। ਬਾਣਾ ਤਾਂ ਰਕਸ਼ਕ ਹੈ। ਜਿਹੜੇ ਇਸ ਪੰਥ ਨੂੰ ਮਿਟਾ ਦੇਣਾ ਚਾਹੁੰਦੇ ਨੇ, ਉਹਨਾਂ ਵਾਸਤੇ ਰੱਖਿਆ ਹੈ, ਪੰਥ ਮਿਟਣ ਨਹੀਂ ਦੇਣਾ। ਜੇ ਪੰਥ ਹੈ ਨਹੀਂ ਤਾਂ ਮਿਟਾਉਣੇ ਵਾਲੀ ਗੱਲ ਕਿਹੜੀ ਹੈ? ਮਿਟਾ ਤਾਂ ਫਿਰ ਅਸੀਂ ਆਪੇ ਰਹੇ। ਉਹ ਬੈਂਕ ਦੇ ਵਿੱਚ ਦਵਾਨੀ ਹੈ ਹੀ ਨਹੀਂ, ਬੰਦੂਕਾਂ ਕਾਹਦੇ ਵਾਸਤੇ ਆਲੇ ਦੁਆਲੇ ਪਹਿਰੇ ਲਾਏ ਨੇ? ਕੋਈ ਖਤਰਾ ਨਹੀਂ ਇਸ ਧਰਮ ਨੂੰ ਹੁਣ। ਦੁਨੀਆ ਚਾਹੁੰਦੀ ਹੈ ਇਹ ਦੱਸੋ ਸਾਨੂੰ, ਦੱਸਣ ਵਾਲਾ ਕੋਈ ਹੈ ਨਹੀਂ। ਜਦੋਂ ਦੁਨੀਆ ਚਾਹੁੰਦੀ ਹੈ, ਦੱਸਣ ਵਾਲਾ ਕੋਈ ਨਹੀਂ। ਜਦ ਦੁਨੀਆ ਨੂੰ ਚਾਹੁੰਦੀ ਨਹੀਂ ਸੀ, ਉਦੋਂ ਸਾਨੂੰ ਦੱਸਦੇ ਸੀ, ਦੱਸਣ ਵਾਲੇ ਸੀ, ਉਦੋਂ ਦੁਨੀਆ ਨਹੀਂ ਸੀ ਚਾਹੁੰਦੀ। ਉਦੋਂ ਦੁਨੀਆ ਮਿਟਾਉਣ ਵਾਲੀ ਸੀ। ਸਾਨੂੰ ਡਿਫੈਂਸ ਵਾਸਤੇ ਤਲਵਾਰਾਂ ਪਾਉਣੀਆਂ ਪਈਆਂ, ਘੋੜੇ ਵੀ ਰੱਖਣੇ ਪਏ, ਛੇਵੇਂ ਪਾਤਸ਼ਾਹ ਨੂੰ ਜੰਗਾਂ ਵੀ ਕਰਨੀਆਂ ਪਈਆਂ, ਦਸਮ ਪਾਤਸ਼ਾਹ ਨੂੰ ਫਿਰ ਹਥਿਆਰ ਉਠਾਉਣੇ ਪਏ। ਉਦੋਂ ਮਿਟਾਉਣ ਵਾਲੇ ਸੀ, ਅੱਜ ਮਿਟਾਉਣ ਵਾਲਾ ਕੋਈ ਨਹੀਂ ਹੈ। ਅੱਜ ਲੋੜ ਹੈ ਦੱਸਣ ਵਾਲਿਆਂ ਦੀ ਲੋੜ। ਫਿਰ ਦਸਮ ਪਾਤਸ਼ਾਹ ਕਹਿੰਦੇ ਆਪ ਲੜੂ ਨਾ ਫੌਜ ਲੜਾਊਂ। ਉਹ ਕਿੱਥੇ ਗਿਆ ਬਈ? ਫੌਜ ਦੀ ਕੀ ਲੋੜ ਹੈ ਫਿਰ? ਲੜਨ ਵਾਲੀ ਫੌਜ ਦੀ ਲੋੜ ਨਹੀਂ ਹੈ। ਆ ਜਿਹੜੀ ਤਲਵਾਰਾਂ ਨਾਲ, ਬਰਛਿਆਂ ਨਾਲ, ਬੰਦੂਕਾਂ ਨਾਲ ਲੜਨ ਵਾਲੀ ਫੌਜ ਦੀ ਲੋੜ ਨਹੀਂ, ਗਿਆਨ ਦੀ ਲੜਾਈ ਲੜਨ ਵਾਲੀ ਲੋੜ ਹੈ।
ਗਿਆਨ ਦੀ ਲੜਾਈ ਲੜਨ ਦੀ ਲੋੜ ਹੈ। ਆਪ ਲੜੂ ਨਾ ਫੌਜ ਲੜਾਊ, ਭੱਟ ਵੀਰਨ ਸੰਗ ਵੀਰ ਕੀ ਨੇ? ਗਿਆਨ ਦੀ ਲੜਾਈ ਲੜਨ ਵਾਲੇ ਵੀਰ ਨੇ। ਗਿਆਨ ਦੀ ਲੜਾਈ ਲੜਨ ਵਾਲੀ ਲੋੜ ਹੈ। ਗਿਆਨ ਦੀ ਲੜਾਈ ਲੜੋ। ਜਿਹੜਾ ਗਿਆਨ ਦੀ ਲੜਾਈ ਲੜਦੇ ਆਂ ਤੇ ਹਮਲਾ ਕਰੂਗਾ, ਉਹਦੇ ਵਾਸਤੇ ਹਥਿਆਰ ਨੇ। ਇਹ ਗਿਆਨ ਦੀ ਲੜਾਈ ਦਾ ਮੂੰਹ ਬੰਦ ਕਰੂਗਾ, ਫਿਰ ਤਾਂ ਚਲੋ ਅਸੀਂ ਤਲਵਾਰ ਦੇ ਮੁੱਠੇ ਤੇ ਹੱਥ ਜਾ ਸਕਦਾ, ਉਹ ਵੀ ਜੇ ਨਾ ਮੰਨੇ ਉਹ।